ਹਾਂਜੀ ਲੱਖਾ ਜੀ, ਦਿਓ ਜਾਣਕਾਰੀ, ਜਿਹੜਾ ਤੁਹਾਡਾ ਮੀਟਿੰਗਾਂ ਦਾ ਸਿਲਸਿਲਾ ਚੱਲਦਾ, ਕਾਲੇ ਪਾਣੀ ਦੀ ਗੱਲ ਕਰ ਰਹੇ ਹੋ ਤੁਸੀਂ, ਕੀ ਮੁੱਦਾ ਤੇ ਕੀ ਤੁਹਾਡੀ ਰਣਨੀਤੀ ਹੈ?
ਮੋਰਚੇ ਦਾ ਨਾਂ ਜੀ ਕਾਲੇ ਪਾਣੀਆਂ ਦਾ ਮੋਰਚਾ। ਅੱਜ ਪਹਿਲੀ ਸਾਡੀ ਮੀਟਿੰਗ ਫਿਰੋਜ਼ਪੁਰ 10 ਵਜੇ, 1 ਵਜੇ ਫਰੀਦਕੋਟ, 4 ਵਜੇ ਮੋਗੇ। ਸਾਰੇ ਜ਼ਿਲ੍ਹਿਆਂ 'ਚ ਪੰਜਾਬ 'ਚ ਪੂਰੇ 'ਚ ਜਾ ਰਹੇ ਹਾਂ। ਲਾਮਬੰਦੀ ਕਰਨ ਦੇ ਲਈ 15 ਅਗਸਤ ਨੂੰ ਵੱਡਾ ਮਾਰਚ ਰੱਖਿਆ ਗਿਆ ਲੁਧਿਆਣੇ 'ਚ। ਜੋ ਕਾਲੇ ਪਾਣੀ ਦਾ ਮੋਰਚਾ, ਜਿਹੜੀਆਂ ਜ਼ਹਿਰਾਂ ਬੁੱਢੇ ਦਰਿਆ ਦੇ ਰਾਹੀਂ ਹਜ਼ਾਰਾਂ ਡਾਈਂਗ ਫੈਕਟਰੀਆਂ ਦੀ ਜ਼ਹਿਰ, ਕੈਮੀਕਲ, ਯੂਰੇਨੀਅਮ, ਬਹੁਤ ਜਿਹੜੇ ਹੈਵੀ ਮੈਟਲ, ਧਾਤਾਂ, ਪਤਾ ਨਹੀਂ ਕੀ ਕੁਛ ਪਾਣੀ 'ਚ ਪਾ ਕੇ ਸਾਨੂੰ ਮਾਰਿਆ ਜਾ ਰਿਹਾ, ਜਿਹਦੇ ਨਾਲ ਪੂਰਾ ਜਿਹੜਾ ਮਾਲਵੇ ਦਾ ਏਰੀਆ ਉਹ ਕੈਂਸਰ, ਕਾਲਾ ਪੀਲੀਆ, ਹੱਡੀਆਂ ਦੇ, ਚਮੜੀ ਦੇ ਰੋਗ, ਟੀਬੀ, ਜਿਵੇਂ ਕੋਈ ਐਸੀ ਬਿਮਾਰੀ ਹੋਣੀ ਨਹੀਂ ਜਿਹੜੀ ਇਸ ਪਾਣੀ ਕਰਕੇ ਸਾਡੇ ਲੋਕਾਂ ਨੂੰ ਨਾ ਲੱਗੀ ਹੋਵੇ। ਤੇ ਇੱਥੇ ਮਾੜੀ ਮੁਸਤਫਾ ਪਿੰਡ ਹੈ, ਜ਼ਿਲ੍ਹੇ ਮੋਗੇ ਦਾ ਪਿੰਡ ਹੈ, ਕਰੀਬ ਕਰੀਬ 1600 ਦੇ ਨੇੜੇ ਤੇੜੇ ਮਰੀਜ਼ ਕੈਂਸਰ ਤੋਂ ਪੀੜਤ ਆ। ਤੇ ਇਹ ਜਿਹੜੇ ਪਿਛਲੇ 3-4 ਦਹਾਕਿਆਂ ਤੋਂ ਲਗਾਤਾਰ ਜੋ ਧਰਤੀ ਹੇਠਾਂ ਸਾਡੇ ਬੋਰ ਕਰਕੇ ਪਾਣੀ ਪਾਇਆ ਜਾ ਰਿਹਾ ਹੈ ਜ਼ਹਿਰਾਂ, ਤੇ ਜੋ ਪਾਣੀ ਸਾਡੀਆਂ ਨਹਿਰਾਂ 'ਚ, ਨਦੀਆਂ, ਦਰਿਆਵਾਂ 'ਚ ਪਾਇਆ ਜਾ ਰਿਹਾ ਡਾਈਂਗ ਫੈਕਟਰੀਆਂ ਦਾ ਜਾਂ ਹੋਰ ਜਿੰਨੀਆਂ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ, ਉਹਦੀ ਬਦੌਲਤ ਅੱਜ ਜਿਹੜੇ ਅੰਕੜੇ ਆ ਰਹੇ ਨੇ, ਅੱਜ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਵੱਡੀਆਂ ਵੱਡੀਆਂ ਏਜੰਸੀਆਂ ਦੀਆਂ, ਉਹ ਕਹਿ ਰਹੀਆਂ ਕਿ ਤੁਹਾਡੇ ਹਾਲਾਤ ਇਹ ਬਣਨੇ ਆ ਪੰਜਾਬ ਦੇ ਕਿ ਜੇ ਤੁਸੀਂ ਪਾਣੀ ਇਹ ਹੋਰ 5-10 ਸਾਲ ਵਰਤਦੇ ਰਹੇ, ਤੁਹਾਡੇ ਬੱਚੇ ਪੈਦਾ ਹੋਣੋਂ ਹਟ ਜਾਣੇ ਆ, ਜਾਂ ਅਪਾਹਜ ਬੱਚੇ ਪੈਦਾ ਹੋਣੇ ਆ, ਜਾਂ ਕੈਂਸਰ, ਕਾਲੇ ਪੀਲੀਏ ਜਾਂ ਹੋਰ ਬਿਮਾਰੀਆਂ ਤੋਂ ਪੀੜਤ ਜਵਾਕ ਪੈਦਾ ਹੋਣੇ ਆ। ਅੱਜ ਉਮਰ ਦਾ ਦੇਖੋ 50-55 ਦੇ ਕਰੀਬ ਰਹਿ ਗਈ ਹੈ ਐਵਰੇਜ ਉਮਰ ਬੰਦੇ ਦੀ, ਤੇ ਹਰ ਬੰਦਾ ਜਿਹੜੇ ਮਰਜ਼ੀ ਘਰੇ ਵੜ ਜਾਓ ਪੰਜਾਬ ਦੇ, ਤੁਹਾਨੂੰ ਉਹਦੇ ਘਰੇ ਤੁਹਾਨੂੰ ਗੋਲੀਆਂ, ਦਵਾਈ ਪਈ ਮਿਲੂ, ਤੇ ਪਰਿਵਾਰ ਦਾ ਕੋਈ ਨਾ ਕੋਈ ਮੈਂਬਰ ਰੋਜ਼ ਹਸਪਤਾਲ ਜਾਂਦਾ, ਡਾਕਟਰਾਂ ਕੋਲੇ ਜਾਂਦਾ। ਤੇ ਇੱਥੇ ਇੱਕ ਬੀਬੀ ਆਈ ਸੀਗੀ ਡਾਕਟਰ, ਉਹਨੇ ਵੀ ਦੱਸਿਆ ਕਿ ਕਿਸ ਤਰ੍ਹਾਂ ਨਾਲ ਮੈਂ, ਮੇਰਾ ਪੇਸ਼ਾ ਨੇ ਦੱਸਿਆ ਮੈਂ ਡਾਕਟਰ ਆ ਪੇਸ਼ੇ ਤੋਂ, ਸਾਡੇ ਕੋਲ ਮਰੀਜ਼ ਆਉਂਦੇ ਨੇ, ਜਿਹੜੀਆਂ ਕੁਮਾਰੀਆਂ ਕੁੜੀਆਂ ਦੇ ਵਿੱਚ ਮਤਲਬ ਕਿ ਬਾਂਝਪਣ ਦੀਆਂ ਨਿਸ਼ਾਨੀਆਂ ਤੇ ਨੌਜਵਾਨ ਮੁੰਡਿਆਂ ਦੇ ਵਿੱਚ ਜਿਹੜਾ ਉਹਨਾਂ ਦੇ ਸ਼ੁਕਰਾਣੂ ਨੇ ਬੱਚਾ ਪੈਦਾ ਕਰਨ ਵਾਲੇ ਨਹੀਂ ਬਣ ਰਹੇ। ਤੇ ਇਹ ਬਹੁਤ ਖਤਰਨਾਕ, ਮੈਂ ਕਹੂੰਗਾ ਕਿ ਨਸਲਕੁਸ਼ੀ ਆ, ਇਹ ਅੱਤਵਾਦ ਹੈ। ਇਹ ਅੱਤਵਾਦ ਜਿਹੜਾ ਸਾਡੇ ਜ਼ਹਿਰਾਂ ਪਾ ਕੇ ਪਾਣੀਆਂ ਰਾਹੀਂ ਸਾਨੂੰ ਅੱਤਵਾਦ ਨਾਲ ਮਾਰਿਆ ਜਾ ਰਿਹਾ, ਸਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ, ਜਿਹਦੇ ਪੱਖੋਂ ਪੰਜਾਬੀ ਬਿਲਕੁਲ ਘੂਕ ਸੁੱਤੇ ਪਏ ਆ, ਵੇਸਲੇ ਪਏ ਆ। ਸਭ ਤੋਂ ਗੰਭੀਰ ਮਸਲਾ ਪਾਣੀ। ਸਾਡੇ ਜੀਵਨ 'ਚ ਆਪਾਂ ਪਾਣੀ ਵਰਤਦੇ ਹਾਂ ਤੇ ਪਾਣੀ ਨਾਲ ਹੀ ਇਹ ਸ੍ਰਿਸ਼ਟੀ, ਇਹ ਧਰਤੀ ਜਿਉਂਦੀ ਹੈ। ਤੇ ਉਹ ਪਾਣੀ, ਉਹ ਸਾਨੂੰ ਪਾਣੀ ਨਹੀਂ ਬਣਦਾ। ਗੁਰੂਆਂ ਨੇ ਸਾਡਿਆਂ ਨੇ ਪਵਨ ਗੁਰੂ ਪਾਣੀ ਪਿਤਾ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ।
ਤਾਂ ਦੁਨੀਆ 'ਚ ਅੱਜ ਵਿਚਾਰਾਂ ਹੋ ਰਹੀਆਂ ਕਿ ਤੀਜੀ ਜੰਗ ਦੁਨੀਆ ਦੀ ਪਾਣੀ ਪਿੱਛੇ ਲੜੀ ਜਾਊਗੀ, ਲੋਕ ਦੁਨੀਆ ਪਾਣੀ ਪਿੱਛੇ ਮਰਨਗੇ ਲੜ ਲੜ ਕੇ। ਤਾਂ ਉਹ ਪਾਣੀ ਜਿਹੜਾ ਮਾੜਾ ਮੋਟਾ ਸਾਡੇ ਪੰਜਾਬ ਕੋਲ ਪੀਣ ਯੋਗ ਸੀਗਾ, ਉਹ ਵੀ ਪਲੀਤ ਕਰਤਾ। ਧਰਤੀ ਹੇਠੋਂ ਵੈਸੇ ਹੀ ਮੁੱਕਣ ਦੇ ਕਿਨਾਰੇ ਤੇ ਖੜਾ ਪਾਣੀ। ਤਾਂ ਮੈਨੂੰ ਲੱਗਦਾ ਕਿ ਪੰਜਾਬੀ ਅੱਜ ਵੀ ਵੇਸਲੇ ਨੇ ਤੇ 30 ਸਾਲ 40 ਸਾਲ ਲੇਟ ਆ ਅਸੀਂ, ਬਹੁਤ ਅਸੀਂ ਦੇਰ ਕਰਤੀ। ਅੱਜ ਤੋਂ 40 ਸਾਲ ਪਹਿਲਾਂ ਸਾਨੂੰ ਉੱਠ ਕੇ ਸਾਡੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਨੀ ਚਾਹੀਦੀ ਸੀ। ਮੈਂ ਕਹਿੰਦਾ ਦੇਰ ਆਏ ਦਰੁਸਤ ਆਏ। ਅੱਜ ਵੀ ਜੇ ਮਾੜਾ ਮੋਟਾ ਸਾਡੇ ਪੰਜਾਬੀ ਉੱਠ ਕੇ ਸਮਝ ਜਾਣ ਇਸ ਗੱਲ ਨੂੰ ਵੀ ਨਹੀਂ ਯਾਰ, ਅਸੀਂ ਪਾਣੀ ਆਪਣਾ ਧਰਤੀ ਹੇਠਲਾ ਵੀ ਬਚਾਉਣਾ, ਦਰਿਆਵਾਂ ਦਾ ਵੀ ਬਚਾਉਣਾ, ਅਸੀਂ ਜ਼ਹਿਰੀਲਾ ਨਹੀਂ ਹੋਣ ਦੇਣਾ, ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਇੱਥੇ ਜਿਉਂਦੀਆਂ ਰਹਿਣਗੀਆਂ, ਨਹੀਂ ਤੇ ਸੱਭਿਅਤਾ ਹੀ ਖਤਮ ਹੋ ਜਾਣੀ, ਹਾਲਾਤ ਉਧਰ ਨੂੰ ਵੱਧ ਤੁਰੇ।
ਤੁਹਾਡੀ ਅਗਲੀ ਰਣਨੀਤੀ ਕੀ ਹੈ ਜੀ?
ਅਗਲੀ ਰਣਨੀਤੀ ਸਾਡੀ 15 ਅਗਸਤ ਦੀ ਵੱਡਾ ਮਾਰਚ ਹੈ ਲੁਧਿਆਣੇ 'ਚ, ਉਹਦੇ ਲਈ ਲਾਮਬੰਦੀ ਲੋਕਾਂ ਨੂੰ ਅਪੀਲ ਕਰ ਰਹੇ ਹਾਂ, ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਵੱਖ-ਵੱਖ ਜਿਹੜੀਆਂ ਸੰਸਥਾਵਾਂ ਨੇ, ਧਾਰਮਿਕ, ਸਮਾਜਿਕ, ਸਿਆਸੀ, ਸਾਰਿਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਕਿਉਂਕਿ ਪਾਣੀ ਹਰ ਵਰਗ ਦੀ ਲੋੜ ਆ। ਉਹ ਗਰੀਬ ਆ, ਉਹ ਅਮੀਰ ਆ, ਉਹ ਹਿੰਦੂ ਆ, ਉਹ ਸਿੱਖ ਆ, ਉਹ ਮੁਸਲਮਾਨ ਆ, ਪਾਣੀ ਹਰ ਇੱਕ ਨੇ ਪੀਣਾ, ਹਰ ਇੱਕ ਨੇ ਵਰਤਣਾ, ਪਾਣੀ ਬਿਨਾਂ ਜਿਉ ਨਹੀਂ ਸਕਦੇ। ਇਸ ਕਰਕੇ ਸਾਰਿਆਂ ਨੂੰ ਅਪੀਲ ਆ ਵੀ ਇਹ ਧੜਿਆਂ ਤੋਂ, ਪਾਰਟੀਆਂ ਤੋਂ, ਵਖਰੇਵਿਆਂ ਤੋਂ ਉੱਪਰ ਉੱਠ ਕੇ ਇਸ ਜੰਗ ਦੇ ਵਿੱਚ, ਜੋ ਜੰਗ ਕਾਲੇ ਪਾਣੀਆਂ ਦਾ ਮੋਰਚਾ ਜਿਹਦਾ ਅਸੀਂ ਨਾਂ ਰੱਖਿਆ, ਉਹ ਸਾਡਾ ਸਾਥ ਦਿਓ। 15 ਅਗਸਤ ਨੂੰ ਵੱਡਾ ਇਕੱਠ ਹੈ, ਨਹੀਂ ਸਰਕਾਰ ਇਹਦਾ ਕੋਈ ਹੱਲ ਕਰਦੀ, 15 ਸਤੰਬਰ ਨੂੰ ਬੁੱਢੇ ਦਰਿਆ 'ਚ ਅਸੀਂ ਬੰਨ੍ਹ ਮਾਰ ਦੇਣਾ। ਉੱਥੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਜੇ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਸਰਕਾਰ ਜ਼ਿੰਮੇਵਾਰ ਹੋਊਗੀ, ਕਿਉਂਕਿ ਅਸੀਂ 2.5-3 ਮਹੀਨੇ ਪਹਿਲਾਂ ਅਸੀਂ 18 ਜੂਨ ਨੂੰ ਇਹ ਉੱਥੋਂ ਬੁੱਢੇ ਦਰਿਆ ਤੋਂ ਖੜ ਕੇ ਇੱਕ ਸਰਕਾਰ ਨੂੰ ਦੱਸਿਆ ਸੀ ਵੀ ਆਹ ਹਾਲਾਤ ਨੇ ਸਾਡੇ ਦਰਿਆਵਾਂ ਦੇ ਪਾਣੀ ਦੇ, ਤੇ ਤੁਸੀਂ ਜਿਹੜੀਆਂ ਗੈਰ ਕਾਨੂੰਨੀ ਇੱਥੇ ਡਾਈਂਗ ਫੈਕਟਰੀਆਂ ਚੱਲ ਰਹੀਆਂ ਨੇ ਉਹਨਾਂ ਨੂੰ ਬੰਦ ਕੀਤਾ ਜਾਵੇ, ਜਾਂ ਜਿਹੜਾ ਵੀ ਪਾਣੀ ਪੈਂਦਾ ਦਰਿਆ ਦੇ ਵਿੱਚ ਉਹਨੂੰ ਬੰਦ ਕੀਤਾ ਜਾਵੇ। ਅੱਜ ਸਰਕਾਰ ਨੂੰ ਉਸ ਗੱਲ ਨੂੰ 18 ਜੂਨ ਤੋਂ ਅੱਜ ਤਰੀਕ 8 ਜੁਲਾਈ ਹੋ ਗਈ ਆ, ਹਾਲੇ ਤੱਕ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਮੌਕੇ ਤੇ ਆ ਕੇ ਫਿਰ ਇਹ ਲੋਕਾਂ ਨੂੰ ਫੜੋ ਫੜੀ, ਲੋਕਾਂ ਦੇ ਪਰਚੇ, ਲੋਕਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਨਗੇ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਮਸਲਾ ਬਹੁਤ ਗੰਭੀਰ ਆ। ਜੇ ਤੁਹਾਨੂੰ ਇਹ ਲੱਗਦਾ ਵੀ ਉੱਥੇ ਜਾ ਕੇ ਸਾਡੇ ਤੇ ਪਰਚਾ ਨਾ ਹੋ ਜੇ ਜੀ, ਉੱਥੇ ਸਾਨੂੰ ਜੇਲ੍ਹ ਨਾ ਜਾਣਾ ਪੈ ਜੇ, ਉਹ ਪਰਚਾ, ਉਹ ਜੇਲ੍ਹਾਂ ਤੁਹਾਡੇ ਮਰਨ ਨਾਲੋਂ 1000 ਗੁਣੇ ਚੰਗੀਆਂ ਨੇ। ਜੇ ਆਪਣੇ ਆਪ ਨੂੰ ਬਚਾਉਣ ਲਈ, ਨਸਲਾਂ ਨੂੰ ਬਚਾਉਣ ਲਈ 6 ਮਹੀਨੇ ਜੇਲ੍ਹ ਵੀ ਕੱਟ ਲਓਗੇ ਮਾੜੀ ਨਹੀਂ, ਪਰਚਾ ਪਾ ਲਓਗੇ ਮਾੜੀ ਨਹੀਂ। ਨਹੀਂ ਤੁਹਾਡੇ ਘਰਾਂ 'ਚ ਪਾਣੀ ਤੁਸੀਂ ਵਰਤਦੇ ਹੋ, ਤੁਹਾਡੇ ਘਰਾਂ 'ਚ ਜ਼ਹਿਰ ਇੱਕ ਤਾਂ ਹੁੰਦੀ ਹੈ, ਜਿਵੇਂ ਮੰਨ ਲਓ ਕਿਸੇ ਬੰਦੇ ਨੇ ਕੋਈ ਚਿੱਟਾ ਪੀਤਾ, ਉਹਨੇ ਆਪਦੀ ਗਲਤੀ ਕੀਤੀ, ਉਹਨੇ ਟੀਕਾ ਲਾ ਲਿਆ, ਉਹ ਮਰ ਗਿਆ। ਇੱਕ ਹੈਗਾ ਸਾਨੂੰ ਪਤਾ ਹੀ ਨਹੀਂ, ਸਾਨੂੰ ਇਸ ਤਰੀਕੇ ਨਾਲ ਉਹ ਚਿੱਟੇ ਤੋਂ ਵੀ ਭੈੜੀ ਜ਼ਹਿਰ ਦਿੱਤੀ ਜਾ ਰਹੀ ਹੈ। ਤੁਸੀਂ ਘਰਾਂ 'ਚ ਬੈਠਿਆਂ ਨੇ ਮਰਨਾ, ਪਾਣੀ ਬਿਨਾਂ, ਮੈਂ ਫਿਰ ਕਹਿੰਦਾ, ਤੁਸੀਂ ਇੱਕ, ਮੈਂ ਕਹਿੰਦਾ ਬੰਦਾ ਉਹਨੂੰ 10 ਦਿਨ ਰੋਟੀ ਨਾ ਮਿਲੇ ਉਹ ਜਿਉਂਦਾ ਰਹਿ ਜਾਊਗਾ। ਤੁਹਾਨੂੰ 24 ਘੰਟੇ ਤੁਹਾਡਾ ਪਾਣੀ ਤੁਹਾਨੂੰ ਨਾ ਮਿਲੇ, ਤੁਹਾਡਾ ਪਾਣੀ, ਡਾਕਟਰ ਵੀ ਕਹਿੰਦੇ ਪਾਣੀ ਮੁੱਕੂ ਭਾਈ ਬੰਦਾ ਮਰੂਗਾ। ਪਾਣੀ ਇੰਨਾ ਕੀਮਤੀ ਹੈ ਤੇ ਇੰਨਾ ਜ਼ਰੂਰੀ ਹੈ ਇਹ ਸਾਰਿਆਂ ਲਈ, ਚਾਹੇ ਉਹ ਪੰਛੀ ਹੈ, ਚਾਹੇ ਕੋਈ ਇੱਥੋਂ ਦਾ ਬਨਸਪਤੀ ਹੈ, ਚਾਹੇ ਇਨਸਾਨ ਹੈ, ਚਾਹੇ ਕੋਈ ਪਸ਼ੂ ਆ। ਸੋ ਇਸ ਕਰਕੇ ਉਹਨਾਂ ਨੂੰ ਮੈਂ ਅਪੀਲ ਕਰਦਾ ਵੀ ਉਸ ਦਿਨ ਜਿੱਦੇ 15 ਸਤੰਬਰ ਨੂੰ ਬੰਨ ਮਾਰਨਾ, ਜਿੱਦੇ 15 ਅਗਸਤ ਨੂੰ ਇਕੱਠ ਕਰਨਾ, ਉਹਦੇ ਪੈਰ ਜੁੱਤੀ ਨਾ ਪਾਇਓ, ਆਪਦਾ ਫਰਜ਼ ਸਮਝ ਕੇ ਆਪਣੇ ਜ਼ਮੀਰ ਨੂੰ ਝੰਜੋੜਾ ਮਾਰੋ। ਯਾਰ ਅਸੀਂ ਮਰ ਰਹੇ ਹਾਂ, ਅਸੀਂ ਇਹ ਜ਼ਹਿਰਾਂ ਨਾਲ ਮਰ ਰਹੇ ਹਾਂ। ਆਓ ਉੱਠ ਕੇ ਯਾਰ, ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਤੁਸੀਂ ਜਿਹੜੀਆਂ ਬਿਮਾਰੀਆਂ ਤੋਂ ਪੀੜਤ ਹੋ ਗਏ, ਤੁਹਾਡੇ ਜਵਾਕ ਮਰ ਰਹੇ ਆ, ਤੁਸੀਂ ਮਰ ਰਹੇ ਹੋ, ਤੁਸੀਂ ਕੀ ਮਰਨਾ ਚਾਹੁੰਦੇ ਆ? ਜੇ ਆਪਾਂ ਜਿਉਣਾ ਚਾਹੁੰਦੇ ਆ, ਪੰਜਾਬ ਨੂੰ ਜਿਉਂਦਾ ਰੱਖਣਾ ਚਾਹੁੰਦੇ ਆ, ਆਪਣੀਆਂ ਨਸਲਾਂ ਨੂੰ ਜਿਉਂਦਾ ਰੱਖਣਾ ਚਾਹੁੰਦੇ ਆ, ਤਾਂ ਉੱਠ ਕੇ ਸਾਡਾ ਸਾਥ ਦਿਓ, ਸਾਡੇ ਨਾਲ ਖੜੋ।
ਵੀਡੀਓ ਤੋਂ ਬਾਅਦ ਪੰਜਾਬ ਸਰਕਾਰ ਨੇ ਜਾਂ ਪ੍ਰਦੂਸ਼ਣ ਬੋਰਡ ਨੇ ਕੋਈ ਤੁਹਾਡੇ ਨਾਲ ਕੀਤਾ ਸੰਪਰਕ?
ਨਾ ਨਾ ਨਾ, ਕੋਈ ਅੱਜ ਸੀਆਈਡੀ ਫਿਰਦੀ ਹੈ, ਇਹਨਾਂ ਨੇ ਵੀ ਰਿਪੋਰਟ ਦੇਣੀ ਆ ਵੀ ਉੱਥੇ ਇਕੱਠ ਹੋਇਆ। ਹੁਣ ਇਹ ਲੋਕਾਂ ਨੂੰ ਅਪੀਲ ਕਰਦਾ ਵੀ ਪਲ ਪਲ ਦੀ ਰਿਪੋਰਟ ਇੱਥੇ ਇੰਟੈਲੀਜੈਂਸ ਦੀ ਸੀਆਈਡੀ ਦੀ ਜਾਣੀ ਆ। ਤੁਸੀਂ ਇੱਥੇ ਜੇ ਇੱਥੇ ਅੱਜ ਵੱਡਾ ਇਕੱਠ ਹੁੰਦਾ, ਇੱਥੇ ਪਤਾ ਹੁੰਦਾ ਆਪਾਂ ਨੂੰ ਵੀ ਇੱਥੇ 2-3 ਹਜ਼ਾਰ 5000 ਮੋਗੇ ਜ਼ਿਲ੍ਹੇ 'ਚ ਬੰਦਾ ਇਕੱਠਾ ਹੋ ਗਿਆ, 5000 ਫਰੀਦਕੋਟ ਇਕੱਠਾ ਹੋ ਗਿਆ, 10,000 ਫਿਰੋਜ਼ਪੁਰ ਇਕੱਠਾ ਹੋ ਗਿਆ, ਸਰਕਾਰ ਨੇ ਅੱਜ ਹੀ ਹਿੱਲ ਜਾਣਾ ਸੀ। ਪਤਾ ਨਹੀਂ ਸਾਡੇ ਮੱਚ ਜਾ ਮਰ ਗਿਆ ਪੰਜਾਬੀਆਂ ਦਾ।
ਲੱਖੇ ਬਈ, ਭਗਵੰਤ ਮਾਨ ਖੁਦ ਮੱਤੇਵਾੜੇ ਜੰਗਲ ਬੇਰੀ ਉੱਥੇ ਜਾ ਕੇ ਬੈਠਦੇ ਸੀ ਤੇ ਉਹ ਵੀ ਕਹਿੰਦੇ ਸਾਡੀ ਕੱਟੜ ਸਰਕਾਰ ਆ, ਪੈਸਾ ਨਹੀਂ ਸਾਡਾ ਕੋਈ ਐਮਐਲਏ ਲੈਂਦਾ ਜਾਂ ਹੋਰ, ਫਿਰ ਇਹ ਗੰਦਾ ਪਾਣੀ ਕਿਵੇਂ ਪੈ ਰਿਹਾ, ਬੰਦ ਕਿਉਂ ਨਹੀਂ ਕਰ ਰਹੇ?
ਦੇਖੋ ਨਾ ਵੀ ਪਹਿਲੀ ਗੱਲ ਤਾਂ ਭਗਵੰਤ ਵਰਗਾਂ ਦੀਆਂ ਲੱਤਾਂ 'ਚ ਜਾਨ ਹੈ ਨਹੀਂ। ਸੈਂਟਰ ਤੋਂ ਇੱਕ ਫੋਨ ਆਉਂਦਾ, ਸਾਰੇ ਗੇਅਰ ਕੱਢ ਜਾਂਦੇ ਆ। ਪਿੱਛੇ ਇਹਨਾਂ ਨੇ ਫੈਕਟਰੀਆਂ ਸੀਲ ਕੀਤੀਆਂ, ਇੱਕ ਫੋਨ ਆਇਆ ਦਿੱਲੀ ਤੋਂ, ਚੱਲ ਪਈਆਂ ਮਹੀਨੇ ਬਾਅਦ। ਕੀ ਉਹ ਪਾਣੀ ਸਾਫ਼ ਕਰਤਾ? ਕੀ ਉਹ ਪਾਣੀ ਪਾਉਣੋਂ ਹਟ ਗਈਆਂ? ਇਹ ਸਵਾਲ ਦਾ ਜਵਾਬ ਕੌਣ ਦੇਊਗਾ? ਸੀਚੇਵਾਲ ਸਾਹਿਬ ਕਹਿੰਦੇ ਅਸੀਂ ਧਰਤੀ ਪਾਣੀ ਹਵਾ ਬਚਾਉਣਾ। ਉੱਥੇ ਇਹਨਾਂ ਨੇ ਬੁੱਢੇ ਦਰਿਆ ਦੇ ਆਸੇ ਪਾਸੋਂ ਝਾੜੀਆਂ ਬੂਟੀਆਂ ਪਾਸੇ ਕਰਤੀਆਂ, ਕੀ ਉਹ ਜ਼ਹਿਰ ਵਾਲਾ ਪਾਣੀ ਪੈਣ ਤੋਂ ਰੋਕਤਾ? ਸਵਾਲ ਤਾਂ ਇਹ ਹੈ। ਜਿਹੜਾ ਸੀਚੇਵਾਲ ਸਾਹਿਬ ਨੇ ਕਦੇ ਗਲਾਸ ਭਰ ਕੇ ਭਗਵੰਤ ਮਾਨ ਨੂੰ ਪਿਆਇਆ ਸੀ, ਉਹ ਮੈਂ ਕਹਿੰਦਾ ਗਲਾਸ ਤਾਂ ਬਹੁਤ ਦੂਰ ਦੀ ਗੱਲ ਹੈ, ਬੂੰਦ ਹੀ ਪਿਆ ਦੇਣ, ਲਿਆ ਕੇ ਆ ਜਾਓ। ਜਿਹੜੇ ਰਾਜੇ ਵੜਿੰਗ ਵਰਗੇ ਕਹਿੰਦੇ ਡੈਂਗ ਫੈਕਟਰੀਆਂ ਲੱਗਣੇ, ਉਹ ਆ ਕੇ ਪੀ ਲੈਣ ਪਾਣੀ, ਇੱਕ ਬੂੰਦ ਪੀ ਲੈਣ। ਇਹ ਨਾ ਤੀਜੇ ਦਿਨ ਉਹ ਬਿਮਾਰ ਹੋ ਕੇ ਤੇ ਮੁੜ ਕੇ ਡਾਕਟਰ ਐਲਾਨ ਕਰਦੇ ਵੀ ਉਹਦਾ ਭਾਈ ਕੈਂਸਰ ਹੋ ਗਿਆ। ਤੇ ਉਹ ਯਾਰ ਲੋਕ 40 ਸਾਲ ਤੋਂ ਪੀ ਰਹੇ ਨੇ। ਕਿ ਹੁਣ ਨਿਕਲੀਆਂ ਵੋਟਾਂ ਹੀ ਨੇ ਵੀ ਬਸ ਵੋਟਾਂ ਲਈਆਂ। ਦੇਖੋ ਹਰ ਵਾਰੀ ਜਿੰਨੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ, ਇਹ ਪਾਰਟੀਆਂ ਦੀ ਸਿਆਸਤ 'ਚ ਇਹ ਮੁੱਦਾ ਬਣਦਾ ਰਿਹਾ, ਪਾਣੀ, ਬੁੱਢੇ ਦਰਿਆ, ਸਤਲੁਜ। ਜਦੋਂ ਵੋਟਾਂ ਪਾਏ ਨਾ ਮੁੱਦੇ ਖਤਮ ਹੋ ਜਾਂਦੇ ਆ। ਪਰ ਇਹ ਇਸ ਵਾਰ ਅਸੀਂ ਮੁੱਦਾ ਨਹੀਂ ਇਕੱਲਾ ਬਣਨ ਦੇਣਾ, ਇਸ ਸਾਰੀ ਸਥਿਤੀ ਨੂੰ ਅੰਜਾਮ ਤੱਕ ਲਿਜਾਵਾਂਗੇ। ਸੋ ਲੋਕਾਂ ਨੂੰ ਅਪੀਲ ਕਰ ਦਿਆਂਗੇ ਵੱਧ ਤੋਂ ਵੱਧ ਸਾਡਾ ਸਾਥ ਦਿਓ।
ਧੰਨਵਾਦ।
ਸਿਧਾਣਾ ਜੀ, ਦੇ ਆਪਣੇ ਆਪ ਚੱਲ ਰਹੇ ਸੈਂਟਰ, ਉਹਨਾਂ ਬਾਰੇ।
ਹੋਰ ਆ ਵੀ ਜਿਹੜੇ
ਹਾਂ, ਇਹ ਬੜੀ ਤੁਸੀਂ ਮੇਰੇ ਗੱਲ ਸਵਾਲ ਪੁੱਛਿਆ, ਪ੍ਰਸ਼ਨ ਪੁੱਛਿਆ। ਬੁੱਟਰ ਪਿੰਡ ਦੀ ਘਟਨਾ ਹੈ ਕਿ ਬੁੱਟਰ ਪਿੰਡ ਦੇ ਵਿੱਚ ਤਸ਼ੱਦਦ ਕਰਕੇ ਉੱਥੇ ਨੌਜਵਾਨਾਂ ਦਾ ਜਿਹੜਾ ਘਾਣ ਕੀਤਾ ਗਿਆ। ਤਾਂ ਮੈਨੂੰ ਲੱਗਦਾ ਵੀ ਇਕੱਲੇ ਮੋਗੇ ਦੇ ਵਿੱਚ ਹੀ ਸੈਂਕੜੇ ਸੈਂਟਰ ਨੇ ਜਿਹੜੇ ਗੈਰ ਕਾਨੂੰਨੀ ਤੌਰ ਤੇ ਚੱਲ ਰਹੇ ਆ, ਤੇ ਪੂਰੇ ਪੰਜਾਬ 'ਚ ਤਾਂ ਹਜ਼ਾਰਾਂ ਸੈਂਟਰ ਨੇ ਜਿਨ੍ਹਾਂ ਕੋਲ ਕੋਈ ਲਾਇਸੈਂਸ ਨਹੀਂ ਹੈਗਾ, ਕੋਈ ਉਹਦੀ ਪੁੱਛ ਪੜਤਾਲ ਨਹੀਂ ਹੈਗੀ। ਉੱਥੇ ਲਿਆ ਕੇ ਨਸ਼ਾ ਛਡਾਉਣ ਦੇ ਬਹਾਨੇ ਜਿਹੜੇ ਨੌਜਵਾਨ ਤਸ਼ੱਦਦ ਢਾਇਆ ਜਾਂਦਾ, ਜ਼ੁਲਮ ਕੀਤਾ ਜਾਂਦਾ। ਇੱਥੇ ਮੈਨੂੰ ਮਹਿੰਦਰਪਾਲ ਲੂੰਬਾ ਜੀ ਨੇ ਦੱਸਿਆ ਕਿ ਇੱਥੋਂ ਤੱਕ ਵੀ ਇੱਥੇ ਮੁੰਡਿਆਂ ਨਾਲ ਕੀਤਾ ਗਿਆ, ਗੁਪਤੰਗ ਦੇ ਨਾਲ ਆਪਣੇ ਥੱਲੇ ਇੱਟ ਬੰਨ੍ਹ ਦਿੱਤੀ ਗਈ। ਦੋ ਦੋ ਤਿੰਨ ਤਿੰਨ ਦਿਨ ਲਗਾਤਾਰ ਗੁਪਤੰਗਾਂ ਨਾਲ ਇੱਟਾਂ ਬੰਨ੍ਹ ਕੇ ਰੱਖਦੇ ਆ, ਤੇ ਉਹ ਪੀੜਤ ਹੋਏ 15 15 20 20 ਸਾਲ ਦੇ ਜਿਹੜੇ ਬੱਚੇ ਨੇ, ਮੈਂ ਕਹੂੰਗਾ ਜਵਾਨ ਨੌਜਵਾਨ ਵੀ ਨਹੀਂ ਕਹੂੰਗਾ, ਉਹ ਇੰਨਾ ਤਸ਼ੱਦਦ ਨਾ ਸਹਾਰ ਕੇ ਮਰ ਵੀ ਰਹੇ ਨੇ। ਕੀ ਇਹਦੀ ਸਰਕਾਰ ਜ਼ਿੰਮੇਵਾਰ ਨਹੀਂ ਆ? ਜੇ ਸਰਕਾਰ ਇਹਨਾਂ ਨੂੰ ਨੱਥ ਨਹੀਂ ਪਾਉਂਦੀ, ਜਿਹੜੇ ਆਪੇ ਬਣੇ ਹੋਏ ਬਿਨਾਂ ਲਾਇਸੈਂਸਾਂ ਤੋਂ ਆਪੀ ਡਰਾਮਾ ਚਲਾ ਰਿਹਾ, 10-10 20-20 ਹਜ਼ਾਰ ਰੁਪਇਆ ਲਈ ਜਾਂਦੇ ਵੀ ਅਸੀਂ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਹੋਏ ਆ ਜੀ, ਨਾ ਨੱਥ ਪਾਈ ਤਾਂ ਅਸੀਂ ਆਪਦੇ ਤੌਰ ਦੇ ਉੱਤੇ ਜਾ ਕੇ ਇਹਨਾਂ ਸੈਂਟਰਾਂ ਦੇ ਵਿੱਚ ਵੀ ਅਸੀਂ ਨੱਥ ਪਾਵਾਂਗੇ ਤੇ ਲੋਕਾਂ ਨੂੰ ਕਹਿੰਦੇ ਵੀ ਤੁਸੀਂ ਆਪਣੇ ਧੀ ਪੁੱਤ ਜਿਹੜੇ ਵੀ ਆਪਣੇ ਬੱਚੇ ਨੂੰ ਨਸ਼ਾ ਕਰਦੇ ਨੂੰ ਕਿਸੇ ਸੈਂਟਰ ਛੱਡਣਾ, ਉਹ ਘੱਟੋ ਘੱਟ ਪੜਤਾਲ ਕਰ ਲਿਆ ਕਰੋ ਸੈਂਟਰ ਹੈ ਕਹੇ ਜਾ, ਉੱਥੇ ਤੁਸੀਂ ਲਿਜਾ ਕੇ।
ਸਰਕਾਰ ਦੇ ਸਹੀ ਚੱਲ ਰਹੇ ਆ ਜੀ, ਜੇ ਪ੍ਰਾਈਵੇਟਾਂ 'ਚ ਲੋਕ ਜਾਂਦੇ, ਸਰਕਾਰੀ ਸਹੀ ਹੈ।
ਉਹ ਤਾਂ ਮੈਂ ਕਹਿੰਦਾ ਸਰਕਾਰ ਜਾੜੀ ਵੱਢ ਦੇ। ਸਰਕਾਰ ਕਹਿੰਦੀ ਹਸਪਤਾਲ ਖੋਲਤਾ, ਕੈਂਸਰ ਟ੍ਰੇਨ ਤੋਰਤੀ, ਤੁਸੀਂ ਕੈਂਸਰ ਦੀ ਜਾੜੀ ਪੱਟ ਦਿਓ, ਆ ਪਾਣੀ ਤੁਸੀਂ ਜ਼ਹਿਰਾਂ ਬੰਦ ਕਰ ਦਿਓ ਪਾਉਣੀਆਂ ਪਾਣੀਆਂ 'ਚ। ਮੈਂ ਕਹਿੰਦਾ ਤੁਸੀਂ ਚਿੱਟੇ ਦੀ ਗੱਲ ਕਰ ਰਹੇ ਹੋ ਵੀ ਅਸੀਂ ਸੈਂਟਰ ਖੋਲਤੇ, ਤੁਸੀਂ ਚਿੱਟਾ ਹੀ ਬੰਦ ਕਰ ਦਿਓ।
ਲੱਖੇ ਬਾਈ, ਜਿਹੜਾ 400 ਕਰੋੜ ਰੁਪਇਆ ਲਾ ਕੇ ਪੰਜਾਬ ਸਰਕਾਰ ਨੇ ਵਾਟਰ ਟ੍ਰੀਟਮੈਂਟ ਪਲਾਂਟ ਲਾਇਆ ਸੀਗਾ ਬੁੱਢੇ ਦਰਿਆ ਤੇ, ਕੀ ਉਹ ਜਿਹੜਾ ਹੈਗਾ ਕੰਮ ਨਹੀਂ ਕਰ ਰਿਹਾ? ਇਹਦਾ ਮਤਲਬ ਜੇ ਕਾਲਾ ਪਾਣੀ ਆ ਰਿਹਾ।
ਪਹਿਲੀ ਗੱਲ ਤਾਂ ਕੋਈ ਉੱਥੇ ਟ੍ਰੀਟਮੈਂਟ ਪਲਾਂਟ ਨਹੀਂ ਹੈਗੇ, ਕੱਖ ਨਹੀਂ ਹੈਗਾ, ਮਹਿੰਗੇ ਸਿਸਟਮ ਨੇ। ਦੂਜੀ ਗੱਲ ਮੈਂ ਕਹਿੰਦਾ ਕਿਸੇ ਪਲਾਂਟ ਰਾਹੀਂ ਸਾਫ਼ ਕੀਤਾ ਹੋਇਆ ਪਾਣੀ ਵੀ ਕਿਸੇ ਵਰਤੋਂ ਯੋਗ ਪਾਣੀ ਦੇ ਵਿੱਚ ਪਾਉਣਾ ਵੀ ਬਹੁਤ ਵੱਡਾ ਅਪਰਾਧ ਆ, ਗੁਨਾਹ ਹੈ। ਇਹ ਦੁਨੀਆ ਦਾ ਕਾਨੂੰਨ ਕਹਿੰਦਾ, ਇਹ ਕੁਦਰਤ ਦਾ ਕਾਨੂੰਨ ਕਹਿੰਦਾ, ਇਹ ਭਾਰਤ ਦਾ ਕਾਨੂੰਨ ਕਹਿੰਦਾ। ਤੁਸੀਂ ਸਾਫ਼ ਕੀਤਾ ਹੋਇਆ ਪਾਣੀ ਵੀ ਇੱਕ ਘੁੱਟ ਵੀ, ਇੱਕ ਚਮਚਾ ਵੀ ਕਿਸੇ ਵਰਤੋਂ ਯੋਗ ਪਾਣੀ 'ਚ ਨਹੀਂ ਪਾ ਸਕਦੇ, ਪਰ ਇਹਦਾ ਸਿੱਧਾ ਹੀ ਪਾਈ ਜਾਂਦੇ ਆ। ਇਹ ਤਾਂ ਬਸ ਡਰਾਮੇ ਆ, ਖਾਨਾ ਪੂਰਤੀਆਂ ਨੇ, ਮੋਟਾ ਚੜਾਵਾ। ਫੈਕਟਰੀਆਂ ਵਾਲੇ ਟੈਂਚੀ ਭਰ ਕੇ, ਬੈਗ ਭਰ ਕੇ, ਝੋਲੇ ਭਰ ਕੇ ਉਹ ਵੀ ਸੱਟੇ ਆਉਂਦੇ ਆ ਲੀਡਰਾਂ ਦੇ ਘਰਾਂ 'ਚ, ਮੂੰਹ ਬੰਦ ਕਰ ਦਿੰਦੇ ਆ। ਐਵੇਂ ਥੋੜੀ ਰਾਜੇ ਵੜਿੰਗ ਵਰਗੇ ਆ, ਗੋਗੀ ਵਰਗੇ ਐਮਐਲਏ ਲੁਧਿਆਣੇ ਵਾਲੇ ਉਹਨਾਂ ਦੇ ਹੱਕ 'ਚ ਬੋਲਦੇ ਆ। ਸੋ ਭਗਵੰਤ ਵੀ ਚੁੱਪ ਆ ਅੱਜ। ਕਿੱਥੇ ਗਿਆ ਭਗਵੰਤ ਜਿਹੜਾ ਇੱਥੇ ਆ ਕੇ ਵੀਡੀਓ ਪਾ ਕੇ ਡਰਾਮੇ ਕਰਦਾ ਹੁੰਦਾ ਸੀਗਾ ਬੁੱਢੇ ਦਰਿਆ ਦੇ ਖੜ ਕੇ ਵੀ ਆਹ ਦੇਖੋ ਲੋਕਾਂ ਨੂੰ ਜ਼ਹਿਰ ਪਈ ਜਾ ਰਹੀ ਆ। ਹੁਣ ਤੇਰੀ ਸਰਕਾਰ ਹੈ, ਤੈਨੂੰ 2.75 ਸਾਲ ਦੇ ਕਰੀਬ ਹੋ ਚੱਲੇ ਮੁੱਖ ਮੰਤਰੀ ਬਣੇ, ਤੂੰ ਕੀ ਕੀਤਾ? ਸਵਾਲ ਇਹ ਆ, ਜਵਾਬ ਦੇ।